Amritsar ਦੇ Verka Police ਨੇ ਇੱਕ ਐਸੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਰਾਤ ਦੇ ਸਮੇਂ ਬੰਦ ਸ਼ਰਾਬ ਦੇ ਠੇਕਿਆਂ ਚੋਂ ਸ਼ਰਾਬ ਦੀ ਚੋਰੀ ਕਰਦੇ ਸਨ। Verka Police ਨੇ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਗਿਰੋਹ ਦੇ ਮੈਂਬਰ ਨੂੰ ਗ੍ਰਿਫਤਾਰ ਕਰ ਉਹਨਾਂ ਦੇ ਕੋਲੋਂ ਵੀਹ ਸ਼ਰਾਬ ਦੀ ਪੇਟੀਆਂ ਬਰਾਮਦ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਸੂਚਨਾ ਮਿਲੀ ਸੀ ਕਿ ਚਾਰ ਤੋਂ ਪੰਜ ਯੁਵਕਾਂ ਨੇ ਇੱਕ ਗਿਰੋਹ ਬਣਾਇਆ ਹੋਇਆ ਸੀ, ਜੋ ਕਿ ਰਾਤ ਦੇ ਸਮੇਂ ਬੰਦ ਸ਼ਰਾਬ ਦੇ ਠੇਕਿਆਂ 'ਚੋਂ ਸ਼ਰਾਬ ਦੀ ਚੋਰੀ ਕਰਦੇ ਸਨ। ਇਹਨਾਂ ਗਿਰੋਹ ਦੇ ਇੱਕ ਮੈਂਬਰ ਨੂੰ ਬਲੇਰੋ ਗੱਡੀ ਦੇ ਸਮੇਤ ਗ੍ਰਿਫਤਾਰ ਕਰ ਉਹਨਾਂ ਦੇ ਕੋਲੋਂ ਵੀਹ ਸ਼ਰਾਬ ਦੀ ਪੇਟੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਪੁਲਿਸ ਨੇ ਇਹਨਾਂ ਦੋਸ਼ੀਆਂ ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਗਿਰੋਹ ਦੇ ਬਾਕੀ ਮੈਂਬਰਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਇੱਕ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਜਿਹੜੇ ਚਾਰ ਪੰਜ ਬੰਦੇ ਆ, ਇਹਨਾਂ ਨੇ ਇੱਕ ਗਰੋਹ ਬਣਾਇਆ। ਇਹ ਰਾਤ ਨੂੰ ਦੇਰ ਰਾਤ ਠੇਕੇ ਵਗੈਰਾ ਲੁੱਟ ਕੇ ਤੇ ਜਿਹੜੀ ਲੁੱਟੀ ਹੋਈ ਸ਼ਰਾਬ ਜਿਹੜੀ ਆ ਇੱਥੇ ਰੱਖ ਕੇ ਗਾਂਹ ਵੀ। ਉਹਦੇ ਆਧਾਰ ਤੇ ਅਸੀਂ ਅਠਾਰਾਂ ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਦਰਜ ਕਰਕੇ ਵੱਖ-ਵੱਖ ਧਾਰਾਵਾਂ ਦੇ ਤਹਿਤ ਨਾਲ ਐਡੀਸ਼ਨਲ ਐਸਐਚਓ ਜਸਵੀਰ ਸਿੰਘ ਵੱਲੋਂ ਜਿਹੜਾ ਕਿ ਛਾਪਾਮਾਰੀ ਕੀਤੀ ਤੇ ਇਹ ਜਿਹੜਾ ਦੋਸ਼ੀ ਹਰਪਾਲ ਸਿੰਘ ਸਨ ਆਫ ਮੰਗਲ ਸਿੰਘ ਹੈ, ਵਾਸੀ ਬਟਾਲਾ, ਇੱਥੇ ਹਾਲ ਕਿਰਾਏ ਤੇ ਰਹਿੰਦਾ ਸੀ ਪੱਤੀ ਸੋਹਣ ਦੀ, ਤੇ ਇਹਨੂੰ ਗ੍ਰਿਫਤਾਰ ਕੀਤਾ। ਗੱਡੀ ਬਲੈਰੋ ਜਿਸ 'ਚ ਲਿਆਉਂਦੇ ਸੀ ਉਹ ਲਈ ਹੈ। ਉਸ ਤੋਂ ਇਲਾਵਾ ਵੀਹ ਪੇਟੀਆਂ ਜਿਹੜੀ ਆ ਵੱਖ-ਵੱਖ ਕਿਸਮ ਦੀ ਸ਼ਰਾਬ ਜਿਹੜੀ ਮਹਿੰਗੀ ਆ, ਉਹ ਅਸੀਂ ਇਹਨਾਂ ਤੋਂ ਬਰਾਮਦ ਕੀਤੀ ਹੈ, ਜਿਹਦੇ ਵਿੱਚ ਬੋਤਲਾਂ ਨੇ, ਹਾਫ ਨੇ, ਕੁਆਟਰ ਨੇ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, S M Z News.